ਪੂਰੀ ਦੁਨੀਆ ਵਿੱਚ ਜਾਣਿਆ ਜਾਂਦਾ ਇੱਕ ਨਾਮ ਹੈ Ravi Singh, ਜਿਸ ਦੀ ਪਛਾਣ Khalsa Aid ਦੇ ਕਰਕੇ ਬਣੀ ਹੋਈ ਹੈ। Khalsa Aid ਜੋ ਪੂਰੀ ਦੁਨੀਆ ਦੇ ਵਿੱਚ ਨਿਸ਼ਕਾਮ ਸੇਵਾ ਵਜੋਂ ਜਾਣਿਆ ਜਾਂਦਾ ਹੈ, ਚਾਹੇ ਗੱਲ ਹੜ੍ਹ ਪੀੜਤਾਂ ਦੀ ਹੋਵੇ, ਭੂਚਾਲ ਪੀੜਤਾਂ ਦੀ ਹੋਵੇ, ਕੁਦਰਤੀ ਆਫਤਾਂ ਦੀ ਹੋਵੇ ਜਾਂ ਫਿਰ ਕਹਿ ਸਕਦੇ ਹਾਂ ਜੰਗਾਂ ਯੁੱਧਾਂ ਦੀ ਗੱਲ ਹੋਵੇ, ਉਸ ਜਗ੍ਹਾ ਹੀ Ravi Singh ਉਹਨਾਂ ਲੋਕਾਂ ਦੇ ਲਈ ਮਸੀਹਾ ਬਣ ਕੇ ਬੌੜਦੇ ਹਨ ਤੇ ਆਪਣੀਆਂ ਸੇਵਾਵਾਂ ਉਸ ਜਗ੍ਹਾ ਦੇ ਉੱਤੇ ਨਿਰਸਵਾਰਥ ਭਾਵਨਾ ਨਾਲ ਜਾ ਕੇ ਦਿੰਦੇ ਹਨ। ਇੰਡੀਆ ਵਿੱਚ ਜਦੋਂ ਦਾ ਕਿਸਾਨ ਅੰਦੋਲਨ ਚੱਲ ਰਿਹਾ ਹੈ, ਉੱਥੇ ਵੀ Ravi Singh ਆਪਣੇ Khalsa Aid ਦੀ ਵਜ੍ਹਾ ਕਰਕੇ ਜਾਣੇ ਜਾਂਦੇ ਨੇ ਤੇ ਆਪਣੀ ਉਸ Khalsa Aid ਵਜੋਂ ਕਿਸਾਨਾਂ ਦੀ ਦਿਨ ਰਾਤ ਤਨ ਮਨ ਧਨ ਨਾਲ ਸੇਵਾ ਕਰ ਰਹੇ ਨੇ। ਪਰ ਇਸ ਦੇ ਬਾਵਜੂਦ ਭਾਰਤ ਦੇ ਗੋਦੀ ਮੀਡੀਆ ਵੱਲੋਂ ਉਹਨਾਂ ਨੂੰ ਅੱਤਵਾਦੀ ਐਲਾਨਿਆ ਗਿਆ। ਕੀ ਕਹਿਣਾ ਹੈ ਇਸ ਬਾਰੇ Ravi Singh ਦਾ, ਉਹ ਜਾਣਨ ਤੋਂ ਪਹਿਲਾਂ ਅਸੀਂ ਜਾਣਦੇ ਹਾਂ ਉਹਨਾਂ ਦੇ ਬਾਰੇ ਇਸ ਜਾਣਕਾਰੀ ਦੇ ਜ਼ਰੀਏ।
ਦੇਖੋ ਕਿੰਨਾ ਸਮਾਨ ਆ ਗਿਆ। ਇੱਕ ਟ੍ਰੇਨਿੰਗ ਕੈਂਪ ਆ, ਇੱਕ ਹੀ ਵੇਅਰ ਹਾਊਸ ਆ। ਆ ਜਾਓ, ਤੁਹਾਨੂੰ ਦਿਖਾ ਲਈਏ ਕਿ ਕਿੰਨੇ ਅਸੀਂ ਡੇਂਜਰਸ ਆ ਤੇ ਕਿੰਨੇ ਅਸੀਂ ਖਤਰਨਾਕ ਆ। ਇਹ ਦੇਖੋ ਲੰਗਰ, ਦੇਖੋ ਇਹ ਲੰਗਰ, ਹਜ਼ਾਰਾਂ ਲੋਕਾਂ ਨੂੰ ਲੰਗਰ ਖਿਲਾ ਕੇ ਅਸੀਂ ਸਾਰੇ ਖੁਦ ਦੁਨੀਆ ਖੁਸ਼ ਕਰ ਸਕਦੇ ਹਾਂ। ਅਸੀਂ ਇੰਨੇ ਖਤਰਨਾਕ Khalsa Aid ਜਥੇਬੰਦੀ ਆ। ਬਚ ਕੇ ਰਹੋ ਸਾਡੇ ਕੋਲੋਂ, ਜੇ ਨਹੀਂ ਬਚ ਕੇ ਰਹੇ ਤੁਹਾਡੇ ਘਰ ਆ ਕੇ ਅਸੀਂ ਲੰਗਰ ਛਕਾ ਦੇਵਾਂਗੇ ਤੁਹਾਨੂੰ।
ਪੂਰੀ ਦੁਨੀਆ 'ਚ ਇੱਕ ਮਹਾਨ ਨਿਸ਼ਕਾਮ ਸੇਵਕ ਦੇ ਤੌਰ ਤੇ ਜਾਣਿਆ ਜਾਂਦਾ ਹੈ Ravi Singh. Ravi Singh ਜਿਨ੍ਹਾਂ ਦਾ ਸਬੰਧ ਇੰਗਲੈਂਡ ਦੇ ਸਲੋ ਸ਼ਹਿਰ ਨਾਲ ਹੈ, ਜਿਸ ਦਾ ਪਿਛੋਕੜ ਭਾਰਤੀ ਪੰਜਾਬੀ ਪਰਿਵਾਰ ਨਾਲ ਹੈ। 1969 'ਚ ਇੱਕ ਗੁਰਸਿੱਖ ਪਰਿਵਾਰ 'ਚ ਪੈਦਾ ਹੋਏ Ravi Singh ਨੇ ਬਾਬੇ ਨਾਨਕ ਦੇ ਲੰਗਰਾਂ ਦੀ ਸੇਵਾ ਦੇ ਜ਼ਰੀਏ 1999 'ਚ ਨਿਸ਼ਕਾਮ ਸੇਵਾ ਸ਼ੁਰੂ ਕੀਤੀ। Ravi Singh ਨੂੰ ਯਕੀਨ ਸੀ ਕਿ ਇਸ ਜ਼ਰੀਏ ਲੋੜਵੰਦ ਲੋਕਾਂ ਦੀ ਮਦਦ ਕਰਕੇ ਮਨੁੱਖਤਾ 'ਚ ਲੋਕਾਂ ਦੇ ਵਿਸ਼ਵਾਸ ਨੂੰ ਮੁੜ ਜਗਾਉਣ 'ਚ ਸਹਾਇਤਾ ਮਿਲੇਗੀ। Ravi Singh ਨੇ ਸਾਲ 1999 'ਚ ਅਲਬਾਨੀਆ ਗ੍ਰਹਿ ਯੁੱਧ ਵੇਲੇ ਉੱਥੋਂ ਦੇ ਲੋਕਾਂ ਨੂੰ ਲੰਗਰ ਸੇਵਾ ਪਹੁੰਚਾਈ। ਇਸ ਉਪਰੰਤ ਇਸ ਵਰੇ ਹੀ ਤੁਰਕੀ 'ਚ ਭੂਚਾਲ ਦੌਰਾਨ ਨਿਸ਼ਕਾਮਤਾ ਨਾਲ ਸੇਵਾ ਕੀਤੀ ਤੇ ਇਸ ਸਾਲ ਹੀ ਉੜੀਸਾ 'ਚ ਆਈ ਸੁਨਾਮੀ ਵੇਲੇ, 2001 'ਚ ਗੁਜਰਾਤ 'ਚ ਭੂਚਾਲ ਵੇਲੇ Ravi Singh ਦੇ Khalsa Aid ਦਾ ਨਾਮ ਚਮਕਿਆ। Ravi Singh ਆਪਣੀ ਨਿਸ਼ਕਾਮ ਸੇਵਾ ਜ਼ਰੀਏ ਸੰਸਾਰ ਪੱਧਰ ਤੇ ਉਦੋਂ ਉਜਾਗਰ ਹੋਏ ਜਦੋਂ 2014 'ਚ ਇੰਗਲੈਂਡ ਦੇ ਸੋਮਰਸੈਟ ਵਿੱਚ ਤੇਜ਼ ਹਵਾਵਾਂ ਅਤੇ ਭਾਰੀ ਮੀਂਹ ਪੈਣ ਨਾਲ ਹੋਏ ਨੁਕਸਾਨ ਦੀ ਵਜ੍ਹਾ ਕਰਕੇ ਮਦਦ ਲਈ ਪਹੁੰਚੇ, ਜਿਸ ਤੋਂ ਬਾਅਦ ਉੱਥੋਂ ਦੇ ਸਮਾਜ ਵੱਲੋਂ ਉਹਨਾਂ ਨੂੰ ਮਾਣ ਬਖਸ਼ਿਆ ਗਿਆ ਅਤੇ ਇੱਕ ਹਿੱਟ ਟੀਵੀ ਸ਼ੋਅ 'ਚ ਉਹਨਾਂ ਨੂੰ ਇਨਾਮ ਨਾਲ ਨਵਾਜ਼ਿਆ।
ਸਿੱਖੀ ਸਪਿਰਿਟ ਲੈ ਕੇ, ਮਾਨਵਤਾ ਦੇ ਭਲੇ ਦੀ ਸੋਚ ਨੂੰ ਲੈ ਕੇ ਚੱਲ ਰਹੇ Ravi Singh ਨੇ 2015 ਵਿੱਚ ਨੇਪਾਲ ਦੇ ਲੋਕਾਂ ਦੀ ਮਦਦ ਕੀਤੀ ਸੀ, ਜਿੱਥੇ ਭੂਚਾਲ ਕਾਰਨ 9000 ਲੋਕ ਮਾਰੇ ਗਏ ਸਨ ਤੇ 22,000 ਜ਼ਖਮੀ ਹੋਏ ਸਨ। ਉਸਨੇ ਸੋਮਰਸੈਟ ਤੋਂ ਆਪਣੇ ਨਵੇਂ ਬਣੇ ਦੋਸਤਾਂ ਨੂੰ ਮਦਦ ਲਈ ਉਤਸ਼ਾਹਿਤ ਕੀਤਾ। ਬਿਨਾਂ ਡਰ ਭੈ ਦੇ ਉਸਨੇ ਆਪਣੀ Khalsa Aid ਟੀਮ ਜ਼ਰੀਏ ਖਤਰਨਾਕ ਥਾਵਾਂ ਤੇ ਆਪਣੀ ਟੀਮ ਨਾਲ ਜਾ ਕੇ ਨਿਸਵਾਰਥ ਭਾਵਨਾ ਨਾਲ ਸੇਵਾ ਕਰਦਿਆਂ ਹੋਇਆਂ ਮਾਨਵਤਾ ਦੀ ਸੇਵਾ ਕੀਤੀ। BBC ਨੇ ਸਾਲ 2016 ਵਿੱਚ Ravi Singh ਬਾਰੇ ਇੱਕ ਫਿਲਮ ਬਣਾਈ, ਜਿਸ ਦਾ ਸਿਰਲੇਖ ਸਵਾਰਥ ਰਹਿਤ ਸਿੱਖ ਸੀ। ਇਹਨਾਂ ਦਿਨਾਂ 'ਚ ਜਦੋਂ ਦਿੱਲੀ 'ਚ ਕਿਸਾਨ ਅੰਦੋਲਨ ਪੂਰੇ ਜ਼ੋਰਾਂ ਤੇ ਚੱਲ ਰਿਹਾ ਹੈ, ਤਾਂ Ravi Singh ਆਪਣੇ Khalsa Aid ਦੁਆਰਾ ਇੱਕ ਵਾਰ ਫੇਰ ਕਿਸਾਨਾਂ ਦੀ ਡਟ ਕੇ ਮਦਦ ਕਰ ਰਹੇ ਨੇ। ਇਸ ਬਾਰੇ Ravi Singh ਦਾ ਕਹਿਣਾ ਹੈ ਕਿ ਉਹ ਦਿਨ ਰਾਤ ਕਿਸਾਨਾਂ ਦੀ ਸੇਵਾ ਲਈ ਹਾਜ਼ਰ ਨੇ ਤੇ ਪੈਸੇ ਦੀ ਕੋਈ ਕਮੀ ਨਹੀਂ। ਇਸ ਅੰਦੋਲਨ ਦੌਰਾਨ Khalsa Aid ਦੇ ਸਾਥੀ ਪੂਰੇ ਤਤਪਰ ਹੋ ਕੇ ਸੇਵਾ ਕਰ ਰਹੇ ਨੇ, ਪਰ ਗੋਦੀ ਮੀਡੀਆ ਵੱਲੋਂ Khalsa Aid ਨੂੰ ਅੱਤਵਾਦੀ ਸੰਗਠਨ ਕਿਹਾ ਗਿਆ। ਜਿਸ ਨੇ ਮਾਨਵਤਾ ਦੀ ਸੇਵਾ ਕੀਤੀ ਹੈ, ਉਹ Ravi Singh ਕਿਵੇਂ ਹੈ ਅੱਤਵਾਦੀ? ਸੁਣਦੇ ਹਾਂ ਅਸੀਂ Ravi Singh ਬਾਰੇ ਉਹਨਾਂ ਦੀ ਹੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੁੜ ਕੇ ਫੇਰ ਜਾ ਰਹੇ ਹਾਂ ਇੱਧਰ, ਜਿੱਥੇ ਇੰਗਲੈਂਡ ਵਿੱਚ ਟਰੱਕ ਡਰਾਈਵਰ ਫਸੇ ਹੋ ਆ ਤੇ ਗੁਰਦੁਆਰਾ ਗ੍ਰੇਵਜ਼ੈਂਡ ਸਾਹਿਬ ਜਿਹੜਾ ਪਈ ਸੰਗਤ ਆ, ਉਹਨਾਂ ਸੇਵਾ ਚੱਲਦੀ ਆ। ਸੋ ਅੱਜ ਤੁਹਾਡੇ ਨਾਲ ਜਿਹੜੀਆਂ ਦੋ ਤਿੰਨ ਗੱਲਾਂ ਕਰਨੀਆਂ ਸੀਗੀਆਂ ਵੀ ਕਾਫੀ ਚਰਚਾ ਹੋ ਰਹੀ ਆ ਜ਼ੀ ਨਿਊਜ਼ ਉੱਪਰ। ਮੇਰਾ ਖਿਆਲ ਅੱਜ ਕੱਲ੍ਹ ਤਾਂ ਛੱਡੋ ਪਰੇ ਉੱਥੇ ਜਾਣ ਦੀ, ਜਦੋਂ ਵੀ Ravi Singh ਦੀ ਗੱਲ ਕਰਦੇ ਆ ਤੇ ਇੰਡੀਅਨ ਦੇ ਜਿਹੜਾ ਮੀਡੀਆ, ਗੋਦੀ ਮੀਡੀਆ ਤੇ ਬਿਲਕੁਲ ਕੰਬਣ ਲੱਗ ਪਿਆ ਪਹਿਲਾਂ ਹੀ। ਸੋ ਕਹਿੰਦੇ ਭਈ Khalsa Aid ਇੱਕ ਅੱਤਵਾਦੀ ਜਥਾ ਆ ਤੇ ਸਾਡੇ ਵੱਡੇ ਵੱਡੇ ਲਿੰਕ ਆ ਇਹ ਇਹਨਾਂ ਨਾਲ, ਅੱਤਵਾਦੀਆਂ ਨਾਲ, terrorist ਨਾਲ ਕੋਈ ਬਾਹਰ ਕੋਈ। ਮੈਂ ਤਾਂ ਕਹਿ ਤਾ ਸਿੱਧਾ, ਸਾਡਾ ਕੋਈ ਲਿੰਕ ਹੈ ਨਹੀਂ ਇੰਡੀਅਨ ਐਮਪੀ ਨਾਲ, ਕਿਉਂਕਿ ਜਿਹੜੇ ਅੱਤਵਾਦੀ ਬੈਠੇ ਆ ਪਾਰਲੀਮੈਂਟ ਦੇ ਵਿੱਚ, ਇੰਡੀਆ ਦੇ ਜਿਹੜੇ ਪਾਰਲੀਮੈਂਟ ਦੇ ਵਿੱਚ ਐਮਪੀ ਆ, 50%, 50% ਜੋ ਕ੍ਰਿਮੀਨਲ ਰੈਕੋਰਡ ਆ। ਤੁਸੀਂ ਸੋਚੋ, ਜ਼ੀ ਨਿਊਜ਼ ਜਿਹੜੇ ਸਾਡੇ ਉੱਪਰ ਹਮਲਾ ਕਰ ਰਹੇ ਆ, ਉਹਨੂੰ ਪੁੱਛੋ, ਤੁਹਾਡੇ ਜਿਹੜੇ ਪਾਰਲੀਮੈਂਟ ਦੇ ਵਿੱਚ 50% ਐਮਪੀ ਆ, 50% ਐਮਪੀ, ਇਹ ਮੈਂ ਨਹੀਂ ਕਹਿੰਦਾ, ਤੁਸੀਂ ਗੂਗਲ ਕਰਕੇ ਦੇਖ ਲਓ, 50% ਇੰਡੀਅਨ ਐਮਪੀ ਦੇ ਕੋਲ ਕ੍ਰਿਮੀਨਲ ਰੈਕੋਰਡ ਆ। ਆ ਜਿਹੜੀ ਕੀ ਆ, ਜਿਹੜੀ ਇੱਕ ਬੀਬੀ ਆ, ਜਿਹੜੀ ਪ੍ਰਾਗਿਆ, ਉਹ ਵੀ, ਉਹਦੇ ਵਿੱਚ ਵੀ ਉਹਨੇ ਵੀ ਬੰਬ ਬੁੰਬ ਚਲਾਏ ਆ, ਉਹ ਕੋਰਟ ਕੇਸ ਗਿਆ, ਉਹਨੂੰ ਜੇਲ੍ਹ ਹੋਈ ਆ, ਉਹ ਅੱਤਵਾਦੀ ਆ, ਉਹ ਹੁਣ ਐਮਪੀ ਬਣ ਕੇ ਬੈਠੀ ਆ ਤੇ ਸਾਨੂੰ ਉਹ ਐਡਵਾਈਸ ਦਿੰਦੀ ਆ ਸਾਡੇ ਸਿੰਘਾਂ ਨੂੰ, ਜਿਹਦੇ ਭਈ ਆਪਣੇ ਪੋਲੀਟੀਸ਼ੀਅਨ ਬਿਲੀਅਨੇਅਰ, ਮਿਲੀਅਨ ਹੋਰ ਜਿਹੜੇ ਪੈਸੇ ਰੱਖੇ ਉਹ ਬੈਂਕਾਂ ਦੇ ਵਿੱਚ ਬਾਹਰ, ਪੈਨਮਾ ਵਿੱਚ, ਸਵਿਸ ਬੈਂਕਾਂ ਦੇ ਵਿੱਚ, ਤੇ ਉਂਗਲ ਸਾਡੇ ਉੱਪਰ ਉਠਾਉਂਦੇ ਆ।
ਜਦੋਂ ਅਸੀਂ 1999 ਚ Khalsa Aid ਦੀ ਪਹਿਲੀ ਸੇਵਾ ਇੰਡੀਆ ਵਿੱਚ 20 ਸਾਲ, 21 ਸਾਲ ਪਹਿਲਾਂ ਹੋਈ ਸੀਗੀ ਉੜੀਸਾ ਵਿੱਚ। ਜਦੋਂ ਅਸੀਂ ਗਏ ਸੀ ਉੜੀਸਾ, ਜਦੋਂ ਤੂਫਾਨ ਆਇਆ, ਉੱਥੇ ਸੇਵਾ ਚੱਲੀ। ਮਗਰੋਂ ਗੁਜਰਾਤ ਅਸੀਂ ਆਪ ਗਏ, ਸੁਨਾਮੀ ਜਿੱਥੇ ਹੋਈ ਆ ਤਾਮਿਲਨਾਡੂ ਵਿੱਚ ਐਂਡ 2005 4 ਦੇ ਵਿੱਚ ਮੈਂ ਆਪ ਉੱਧਰ ਗਿਆ ਟੀਮ ਦੇ ਨਾਲ। ਫਿਰ ਮਗਰੋਂ ਸਾਡੀਆਂ ਟੀਮਾਂ ਹੁਣ ਵੀ ਜਿਹੜੀਆਂ ਇੰਡੀਆ ਦੀਆਂ ਟੀਮਾਂ ਆ, ਅਸਾਮ ਗਏ, ਨੇਪਾਲ ਗਏ, ਕਸ਼ਮੀਰ ਗਏ, ਕਲਕੱਤੇ ਵੱਲ ਗਏ, ਚੇਨਈ ਗਏ, ਜਿੱਥੇ ਵੀ ਹੜ੍ਹ ਆਏ। ਪਰ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਜਾਂ ਕਿਸਾਨਾਂ ਦੀ ਗੱਲ ਕਰਦੇ ਪੰਜਾਬ ਦੀ, ਹੁਣ ਕਿਸਾਨਾਂ ਦੀ ਮਦਦ ਕਰਦੇ ਹਾਂ, ਉੱਥੇ ਖਾਣ ਪੀਣ ਦੀ, ਲੰਗਰ ਦੀ ਤੇ ਹੋਰ ਜਿਹੜੇ ਸਹੂਲਤਾਂ, ਤੇ ਸਾਰੇ ਅਸੀਂ ਬਣ ਗਏ ਅੱਤਵਾਦੀ, ਅੱਤਵਾਦੀ ਬਣ ਗਏ। ਫਿਰ ਸਾਨੂੰ ਧਮਕੀਆਂ ਆਉਂਦੀਆਂ, ਸਾਨੂੰ ਪਰਸਨਲੀ ਮੈਨੂੰ ਧਮਕੀਆਂ ਪਹਿਲਾਂ ਵੀ ਪਿਛਲੇ ਸਾਲ 2 ਸਾਲ ਆਉਂਦੀਆਂ ਵੀ ਇੰਡੀਆ ਵੜ ਕੇ ਦੇਖਿਓ, ਆਹ ਕਰਨਾ, ਉਹ ਕਰਨਾ। ਇਹ ਜਿਹੜੇ ਧਮਕੀਆਂ ਵਾਲੇ ਆ, ਇਹਨਾਂ ਨੂੰ ਸਮਝ ਨਹੀਂ ਆਉਂਦੀ ਭਈ ਜਿਹੜੇ ਸਿੰਘ ਆ ਜਾਂ ਸਿੰਘਣੀਆਂ ਆ, ਤੁਸੀਂ ਉਹਨਾਂ ਨੂੰ ਇੱਕ ਵਾਰੀ ਮਾਰ ਸਕਦੇ ਆ। ਸਾਨੂੰ ਕੋਈ ਡਰ ਨਹੀਂਗਾ ਮਰਨ ਦਾ, ਦੇ ਲਓ ਧਮਕੀਆਂ। ਜਿਹੜੇ ਸਾਡੇ ਸ਼ਹੀਦ ਆ, ਉਹ ਮਰ ਕੇ ਵੀ ਜੀਂਦੇ ਆ। ਸਾਡੇ ਸ਼ਹੀਦਾਂ ਨੇ ਸਾਨੂੰ ਇੱਥੇ ਰੱਖਿਆ, ਖੜਾ ਕੀਤਾ। ਅੱਜ ਅਸੀਂ ਆਪਣੇ ਸ਼ਹੀਦਾਂ ਦੇ ਸਿਰ ਤੇ ਕਰਕੇ, ਜਿਹੜੇ ਸ਼ਹੀਦੀਆਂ ਕਰਕੇ ਇਸ ਵੇਲੇ ਖੜੇ ਆ। ਜਿਹੜੇ ਵੀ ਮੌਤ ਨਾਲ ਖੇਲਦੇ ਆ, ਉਹਨੂੰ ਧਮਕੀਆਂ ਕੀ ਆ? ਜੇ ਅਸੀਂ ਇੱਕ ਹੋਰ ਵਿੱਚ ਗੱਲ ਸੁਣੋ ਤੁਸੀਂ, ਅਸੀਂ ਇੰਗਲੈਂਡ 'ਚ ਰਹਿੰਦੇ ਆ। ਇੰਗਲੈਂਡ ਦੇ ਵਿੱਚ ਸਾਰਿਆਂ ਤੋਂ ਵੱਡੀ, ਸਾਰਿਆਂ ਤੋਂ ਬੈਸਟ ਇੰਟੈਲੀਜੈਂਸ ਸਰਵਿਸਿਜ਼ ਆ। ਇੱਥੇ ਇਹਨਾਂ ਦੀ ਇੰਟੈਲੀਜੈਂਸ ਸਰਵਿਸ ਸਾਰਿਆਂ ਤੋਂ ਤਕੜੀ ਆ। ਸਾਰੀ ਦੁਨੀਆ ਵਿੱਚ ਜਾਣਦੇ ਪਈ ਇੰਗਲੈਂਡ ਦੀ ਜਿਹੜੀ ਪਈ ਪੁਲਿਸ ਆ, ਇੰਟੈਲੀਜੈਂਸ ਸਰਵਿਸਿਜ਼ ਆ, ਬਹੁਤ ਤਕੜੀ ਆ। ਜੇ ਅਸੀਂ ਮਾੜਾ ਕੰਮ ਕਰਦੇ, ਉਹ ਸਾਨੂੰ ਫੜਦੇ ਨਹੀਂ? ਉਹ ਸਾਨੂੰ ਜੇਲ੍ਹ ਨਹੀਂ ਵਾੜਦੇ? ਸੋ ਅੱਜ ਕੱਲ੍ਹ ਜਿਹੜਾ ਸਾਡੇ ਖਿਲਾਫ ਝੂਠ, ਸਪੈਸ਼ਲੀ ਇੰਡੀਆ ਟੀਮ, ਜਿਹੜੇ ਸਾਡੇ ਇੰਡੀਆ ਦੇ ਸੇਵਾਦਾਰ ਆ, ਜਿਹੜਾ ਭਾਈ ਅਮਰਪ੍ਰੀਤ ਸਿੰਘ ਆ, ਦਿਨ ਦਿਹਾੜੀ 24 ਘੰਟੇ, 24 ਘੰਟੇ ਛੱਡੋ, ਦਿਨ 'ਚ 25 ਘੰਟੇ ਉਹ ਜਾ ਕੇ ਸੇਵਾ ਕਰਦੇ ਆ। ਉਹੀ ਸੇਵਾਦਾਰ ਸਾਰੀ ਇੰਡੀਆ 'ਚ ਪਿਛਲੇ 4, 5, 6 ਸਾਲ ਸੇਵਾ ਕੀਤੀ ਆ। ਉਹ ਤੋਂ ਪਹਿਲਾਂ ਅਸੀਂ ਜਾ ਕੇ ਕੀਤੀ ਇਸ ਇੰਡੀਆ ਦੇ ਵਿੱਚ ਸਾਰੇ ਪਾਸੇ, ਉਦੋਂ ਕੋਈ ਅੱਤਵਾਦੀ ਨਹੀਂ ਸੀਗਾ। ਜਦੋਂ ਕੇਰਲਾ ਹੜ੍ਹ ਆਇਆ, ਕੋਈ ਅੱਤਵਾਦੀ ਨਹੀਂ ਸੀਗਾ। ਅਸਾਮ ਹੜ੍ਹ ਆਇਆ, ਕੋਈ ਅੱਤਵਾਦੀ। 1999 ਵਿੱਚ ਉੜੀਸਾ ਗਏ, ਕੋਈ ਅੱਤਵਾਦੀ ਨਹੀਂ ਸੀ। 2002 ਦੇ ਵਿੱਚ, ਇੱਕ ਦੇ ਵਿੱਚ ਗੁਜਰਾਤ ਗਏ ਸੇਵਾ ਕਰਨ, ਕੋਈ ਅੱਤਵਾਦ ਨਹੀਂ ਸੀ। ਹੁਣ ਅਸੀਂ ਅੱਤਵਾਦੀ ਬਣ ਗਏ। ਪਰ ਮੁਸ਼ਕਲ ਇਹ ਆਉਂਦੀ ਆ, ਜਿਹੜੇ ਸਾਡੇ ਖਿਲਾਫ ਆ, ਸਾਡੇ ਦੁਸ਼ਮਣ ਆ, ਉਹਨੂੰ ਪਤਾ ਹੋਣਾ ਚਾਹੀਦਾ ਭਈ ਇਹ ਪੱਗ ਕੀ ਆ, ਦਸਤਾਰ ਕੀ ਆ। ਇਹ ਸਾਡਾ ਕਫਨ ਵੀ ਆ, ਇਹ ਸਾਡੀ ਨਿਸ਼ਾਨੀ ਵੀ ਆ, ਇਹ ਇੱਕ ਇਨਸਾਨੀਅਤ ਦੀ ਕਹ ਲਓ ਆਸ ਵੀ ਆ, ਪੂਰੀ ਕਰਨ ਵਾਲੀ ਨਿਸ਼ਾਨੀ। ਭਈ ਜਦੋਂ ਕੋਈ ਦਿਸਦਾ ਸਿੰਘ, ਭਈ ਭੁੱਖਾ ਨਹੀਂ ਰਹੂਗਾ। ਤੁਸੀਂ ਜਾ ਕੇ ਦੇਖੋ, ਜਿੱਥੇ ਜਿੱਥੇ Khalsa Aid ਗਈ ਆ, ਇੰਡੀਆ ਹੋਵੇ, ਕੇਰਲਾ, ਅਸਾਮ, ਨੇਪਾਲ, ਬੰਗਲਾਦੇਸ਼, ਇਰਾਕ ਬਾਰਡਰ ਦੇ ਵਿੱਚ, ਸੀਰੀਆ ਦੇ ਨਾਲ, ਲੈਬਨਾਨ ਵਿੱਚ, ਟਰਕੀ ਵਿੱਚ, ਅਫਰੀਕਾ ਵਿੱਚ, ਉੱਥੇ ਇੰਨਾ ਸਵਾਗਤ ਕਰਦੇ ਆ, ਇੰਨਾ ਪਿਆਰ ਕਰਦੇ ਸਾਡੀ ਦਸਤਾਰ ਨੂੰ, ਸਾਡੇ ਦਾੜ੍ਹੀ ਸਾਨੂੰ ਦੇਖ ਕੇ ਭਈ ਕਿੰਨਾ। ਤੁਸੀਂ ਜਾ ਕੇ ਦੇਖੋ ਕਿਤੇ ਵੀ, ਪਰ ਇਹ ਜਿਹੜੀ ਇੱਕ ਨਿੱਕੀ ਜਿਹੀ ਹੈਗੀ ਪਈ ਜਿਹੜੀ ਸੋਚ ਇਹਨਾਂ ਦੀ, ਜਿਹੜੇ ਸਾਡੇ ਖਿਲਾਫ ਆ, ਇਹ ਸੋਚ ਹਰ ਵਾਰੀ ਪੰਜਾਬੀਆਂ ਦੇ ਤੇ ਸਿੱਖਾਂ ਦੇ ਤੇ ਖਾਲਸੇ ਦੇ ਖਿਲਾਫ ਰਹੀ ਆ। ਸਾਡੇ ਇਹੀ ਸਾਡੀ ਕੀ ਕਹਿ ਲਓ ਪਈ ਇੱਕ ਲਕੀਰ ਆ ਪਈ ਸਾਡੇ ਉੱਪਰ ਹਮਲੇ ਹੋਣੇ ਆ, ਹਮਲੇ ਹੋਈ ਗਏ ਆ। ਤਾਂ ਜਿਹੜਾ ਵੀ ਕੋਈ ਇਹਨਾਂ ਦੇ ਸਿਰ ਮੋਹਰੇ ਸਿਰ ਨਹੀਂ ਝੁਕਾਉਂਦਾ ਜਾਂ ਪੈਸੇ ਨਾਲ ਵਿਕਦਾ ਨਹੀਂਗਾ ਜਾਂ ਲਾਲਚ ਨਾਲ ਨਹੀਂ ਵਿਕਦਾ, ਕਿਉਂਕਿ ਸਾਨੂੰ ਬਹੁਤ ਟਾਰਗੇਟ ਕੀਤਾ ਗਿਆ ਪਰਸਨਲੀ Ravi Singh ਨੂੰ ਸਪੈਸ਼ਲੀ ਪਿਛਲੇ 5-6 ਸਾਲ ਦੇ ਵਿੱਚ। ਜਿਹੜਾ ਬੰਦਾ ਇਹਨਾਂ ਦੇ ਕੰਟਰੋਲ ਨਹੀਂ ਆਉਂਦਾ, ਉਹਦੇ ਖਿਲਾਫ ਇਹ ਝੂਠ ਬੋਲਣ ਲੱਗ ਪੈਂਦੇ ਆ। ਅਸੀਂ ਵੀ ਬਹੁਤ ਢੀਠ ਆ, ਪੰਜਾਬੀ ਬਿਲਕੁਲ ਢੀਠ ਆ। ਜਿੰਨਾ ਤੁਸੀਂ ਸਾਨੂੰ ਪਿੱਛੇ ਨੂੰ ਕਰੋਗੇ, ਓਨਾ ਅਸੀਂ ਮੋਹਰੇ ਹੋਣਾ। ਜਿੰਨਾ ਤੁਸੀਂ ਸਾਨੂੰ ਕੋਸ਼ਿਸ਼ ਕਰੋਗੇ ਬੰਦ ਕਰਨ ਨੂੰ, ਓਨਾ ਹੀ ਅਸੀਂ ਵਧਣਾ। ਹੁਣ Khalsa Aid ਅਸੀਂ ਅਪੀਲ ਨਹੀਂ ਕੀਤੀ ਪੈਸੇ ਦੀ ਆ ਕਿਸਾਨਾਂ ਦੇ, ਨਾ ਸਾਨੂੰ ਅਪੀਲ ਦੀ ਲੋੜ ਸੀਗੀ, ਕਿਉਂਕਿ ਸਾਡੇ ਸਾਰੇ, ਮੈਂ ਪਹਿਲਾਂ ਵੀ 100 ਵਾਰੀ ਕਿਹਾ, ਇੰਡੀਆ ਸਾਡਾ ਉੱਥੇ ਬ੍ਰਾਂਚ ਹੈਗਾ, ਉੱਥੇ ਪੈਸੇ ਹੈਗੇ ਆ, ਕੈਨੇਡਾ 'ਚ ਹੈਗੇ, US ਹੈਗੇ, UK ਹੈਗੇ। ਅਸੀਂ ਲੰਗਰ ਛਕਾਉਣ ਵਾਲੇ ਵੀ ਹੈ ਨਹੀਂਗੇ, ਅਸੀਂ ਪੈਸੇ ਮੰਗਣੇ ਲੰਗਰ ਛਕਾਉਣ ਲਈ ਆਪਣੇ ਆਪਣੇ ਕਹ ਲਓ ਵੀ ਪੰਜਾਬੀਆਂ ਨੂੰ। ਸੋ ਜਦੋਂ ਵੀ ਤੁਸੀਂ ਦੇਖਦੇ ਇਦਾਂ ਦੀ ਨਾ ਭਈ ਸਾਡੇ ਖਿਲਾਫ ਮੀਡੀਆ ਕੋਈ ਕਰ ਰਿਹਾ, ਤੁਸੀਂ ਘਬਰਾਓ ਨਾ, ਘਬਰਾਉਣ ਦੀ ਕੋਈ ਲੋੜ ਨਹੀਂ ਇਹਦੇ ਵਿੱਚ। ਉਹ ਚਾਹੁੰਦੇ ਆ ਭਈ ਅਸੀਂ ਘਬਰਾਈਏ, ਅਸੀਂ ਆਪਣਾ ਸਿਰ ਝੁਕਾਈਏ ਤੇ ਬਿਲਕੁਲ ਜਿੱਦਾਂ ਭਈ ਗੁਲਾਮੀ ਸੋਚ ਆ ਉਹ ਕਰ ਲਈਏ। ਸਾਡੇ ਉੱਥੇ ਮੋਹਰੇ ਸਿੰਘ ਸਿੰਘਣੀਆਂ ਸੇਵਾਦਾਰ, ਸਾਡੀ ਟਰਸਟੀ ਟੀਮ ਆ, ਸਾਡੇ ਉਹ ਬਿਲਕੁਲ ਦਿਲ ਦੀ ਧੜਕਣ ਆ, ਦਿਨ ਦਿਹਾੜੀ ਸੇਵਾ ਕਰ ਰਹੇ ਆ। ਪਰ ਇਹ ਨਾ ਸਮਝਿਓ ਭਈ ਅਸੀਂ ਕਮਜ਼ੋਰ ਆ, ਭਈ ਅਸੀਂ ਭਈ ਥੋੜੀਆਂ ਧਮਕੀਆਂ ਦੇਖ ਕੇ ਤੇ ਦੂਜੇ ਪਾਸੇ ਦੌੜ ਜਾਣਾ ਭਈ ਚਲੋ ਜੀ ਛੱਡੋ, ਸਾਤੋਂ ਸੰਭਾਲ ਨਹੀਂ ਹੁੰਦਾ, ਅਸੀਂ ਆਪਣੀ ਬੱਲੇ ਬੱਲੇ ਕਰਾ ਲਈ ਆ, ਹੁਣ ਬਹੁਤ ਪ੍ਰਸਿੱਧ ਹੋ ਗਏ ਆ, ਹੁਣ ਸਾਡੇ ਉੱਪਰ ਹਮਲੇ ਲੱਗੇ, ਅਸੀਂ ਦੌੜ ਜਾਂਦੇ ਆ। ਅਸੀਂ ਦੌੜਨ ਵਾਲੇ ਨਹੀਂ ਗੇ। ਸੋ ਇਹ ਸੋਚੋ ਤੁਸੀਂ, ਜਦੋਂ ਸਾਡੇ ਬਜ਼ੁਰਗ ਜੰਗਲਾਂ 'ਚ ਰਹਿੰਦੇ ਸੀਗੇ ਤਾਂ ਮੁਗਲਾਂ ਨੇ ਤੇ ਅਫਗਾਨੀਆਂ ਨੇ ਸਾਡੇ ਸਿਰ 'ਤੇ ਇਨਾਮ ਰੱਖੇ ਸੀਗੇ, ਤਾਂ ਉਦੋਂ ਜਦੋਂ ਕੁਛ ਨਹੀਂ ਰਹਿ ਗਏ ਸਾਡੇ ਕੋਲ, ਬਸ ਜੰਗਲਾਂ 'ਚ ਸੀਗੇ, ਉਦੋਂ ਵੀ ਜਵਾਬ ਪੁੱਛਣਾ ਪਈ ਕਿੱਦਾਂ ਸਭ ਠੀਕ ਠਾਕ, ਅੱਜ ਕਿੱਦਾਂ ਸਭ, ਕੀ ਹਾਲ ਆ, ਕੀ ਸੀ ਜਵਾਬ? ਚੜ੍ਹਦੀ ਕਲਾ, ਹਰ ਮੈਦਾਨ ਫਤਿਹ। ਜਿਹੜਾ ਬੰਦਾ ਆਪਣੇ ਮਨ ਚੋਂ ਚੰਗੇ ਰਸਤੇ 'ਤੇ ਤੁਰਦਾ, ਨਾ ਸਾਨੂੰ ਕੋਈ ਪੈਸੇ ਦੀ ਲਾਲਚੀ ਆ। 21 ਸਾਲ ਹੋ ਗਏ, ਮਿਲੀਅਨਸ ਪਾਉਂਡ ਆਏ ਆ, ਮਿਲੀਅਨਸ ਡਾਲਰ ਆਏ Khalsa Aid ਨੂੰ। ਪਰਸਨਲੀ ਮੈਂ ਮਿਲੀਅਨਰ ਨਹੀਂ ਬਣਿਆ। ਤੁਸੀਂ ਜਦੋਂ ਮਰਜ਼ੀ ਮਿਲ ਲਓ ਆ ਕੇ, ਅਸੀਂ ਆਮ ਬੰਦੇ ਆ। ਇਹ ਪੈਸਾ ਸਾਡਾ ਨਹੀਂ, ਇਹ ਖਜ਼ਾਨਾ ਤੁਹਾਡਾ ਆ। ਅਸੀਂ 100 ਪਾਉਂਡ ਖਰਚਦੇ, ਤੁਸੀਂ ਸਾਨੂੰ 1000 ਪਾਉਂਡ ਦਿੰਦੇ। ਅਸੀਂ 1000 ਡਾਲਰ ਖਰਚਦੇ, ਤੁਸੀਂ ਸਾਨੂੰ 10,000 ਡਾਲਰ ਦਿੰਦੇ। ਤੁਹਾਡਾ ਪਿਆਰ ਬਹੁਤ ਆ Khalsa Aid ਨਾਲ। ਹੁਣ 21 ਸਾਲ ਧੱਕੇ ਦੁਨੀਆ 'ਚ ਖਾਧੇ ਆ, ਉਹ ਪਿਆਰ ਜਿਹੜਾ ਤੁਸੀਂ ਇੰਡੀਆ 'ਚ ਲੱਗੇ, ਸਾਡੇ ਉੱਥੇ ਟੀਮ ਲੱਗੀ ਹੋ ਜਾਂ ਕਿਤੇ ਹੋਰ ਲੱਗੀ ਆ, ਤੁਸੀਂ ਉਹ ਪਿਆਰ ਦੇਖ ਕੇ ਸਾਡੇ ਨਾਲ ਰਲ ਕੇ ਪਿਛਲੇ 10, 15, 20 ਸਾਲ ਤੋਂ ਤੁਸੀਂ ਸਾਨੂੰ ਉਹ ਪਿਆਰ ਦਿਖਾ ਰਹੇ ਹੋ ਸਾਰੇ ਪੰਜਾਬ ਤੋਂ, ਇੰਡੀਆ ਤੋਂ। ਇਹ ਪਿਆਰ ਤੋੜਨ ਨੂੰ ਇੱਕ ਚਾਲ ਚਲਾਈ ਗਈ ਆ।
ਫਿਰ ਤੁਸੀਂ ਵੀ ਹੁਸ਼ਿਆਰ ਰਹਿਣਾ, ਤੁਸੀਂ ਵੀ ਸਾਡੇ ਪੜ੍ਹੇ ਲਿਖੇ ਆ। ਤੇ ਸਾਡੀ ਇਹੀ ਬੇਨਤੀ ਆ, ਕਿਸੇ ਨੂੰ ਗਾਲਾਂ ਨਹੀਂ ਕੱਢਣੀਆਂ, ਕਿਸੇ ਨੂੰ ਗੰਦਾ ਨਹੀਂ ਬੋਲਣਾ, ਕਿਉਂਕਿ ਜਿਹੜੇ ਬੰਦਾ ਦਾ ਸਟੈਂਡਰਡ ਹੁੰਦਾ, ਤੁਸੀਂ ਆਪਣਾ ਸਟੈਂਡਰਡ ਰੱਖਣਾ। ਸਾਡਾ ਸਟੈਂਡਰਡ ਹੈਗਾ ਚੜ੍ਹਦੀ ਕਲਾ। ਮੈਂ ਬਿਲਕੁਲ ਪਸੰਦ ਨਹੀਂ ਕਰਦਾ, ਕਿਉਂਕਿ ਕਈ ਵਾਰੀ ਉਹ ਸਿੱਖਾਂ ਦਾ ਨਾਂ ਲਿਖ ਕੇ ਫੇਕ ਆਈਡੀਆਂ ਬਣਾ ਕੇ ਜਾਂ ਸਾਡੇ ਮੁਸਲਮਾਨ ਭਰਾ ਨੂੰ ਗਾਲਾਂ ਕੱਢੂਗੇ ਜਾਂ ਇੱਕ ਦੂਜੇ ਨੂੰ ਗਾਲਾਂ ਕੱਢੂਗੇ। ਪਰ ਦੇਖੋ, ਕੋਈ ਜਿਹੜਾ ਸਿੱਖ ਆ ਜਾਂ ਪੰਜਾਬੀ ਆ, ਸਪੈਸ਼ਲੀ ਸਿੱਖ ਉਹਦੇ ਨਾਂ ਤੇ ਖਾਲਸੇ ਹੁੰਦੇ, ਕਿਸੇ ਨੂੰ ਜਿੰਨਾ ਮਰਜ਼ੀ ਸਾਨੂੰ ਕੋਈ ਬੋਲੇ, ਅਸੀਂ ਮਾੜਾ ਨਹੀਂ ਬੋਲਣਾ, ਕਿਸੇ ਨੂੰ ਗਾਲ ਨਹੀਂ ਕੱਢਣੀ। ਚੈਲੰਜ ਕਰੋ, ਗਾਲ ਨਾ ਕੱਢੋ। ਸੋ ਸਾਡਾ ਇਹੀ ਮੇਰਾ ਇੱਕ ਮੈਸੇਜ ਆ ਵੀ ਅਸੀਂ ਇੰਗਲੈਂਡ 'ਚ ਬੈਠੇ ਆ, ਜੇ ਕੋਈ ਸਾਡੇ ਉੱਪਰ ਇਲਜ਼ਾਮ ਲੱਗਾ, ਸਾਡੇ ਉੱਪਰ ਫੁੱਲ ਇਨਵੈਸਟੀਗੇਸ਼ਨ ਹੋਣੀ ਸੀਗੀ। ਇਹਨਾਂ ਨੇ ਜ਼ੋਰ ਲਾਇਆ ਆ ਗੋਦੀ ਮੀਡੀਆ ਨੇ ਤੇ ਰਾਈਟ ਵਿੰਗ ਜਿਹੜੇ ਗਰੁੱਪ ਆ, ਜਿਹੜੇ RSS ਵਰਗਿਆਂ ਨੇ, ਵੀ Khalsa Aid ਨੂੰ ਕਿੱਦਾਂ ਭਈ ਫੜਨਾ ਇਹਨਾਂ ਨੂੰ, ਕਿੱਦਾਂ ਭਈ ਇਹਨਾਂ ਨੂੰ ਗੁਲਾਮ ਕਰੀਏ, ਕਿਉਂਕਿ ਸਾਡੀ ਜਿਹੜੀ ਸੋਚ ਆ ਬਿਲਕੁਲ ਆਜ਼ਾਦ ਆ, ਸਾਡੀ ਸੋਚ ਬਾਗੀ ਆ। ਸੋ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਹੁਣ ਜ਼ੀ ਨਿਊਜ਼ ਵਾਲੇ ਆ, ਉਹਨੂੰ ਠੋਕ ਕੇ ਜਵਾਬ ਦੇ ਰਹੇ ਤੁਸੀਂ। ਸਾਡੇ ਵੱਲੋਂ ਤੁਹਾਡਾ ਜਿਹੜਾ ਪਿਆਰ ਆ, ਅਸੀਂ ਬਹੁਤ ਅਪਰੀਸ਼ੀਏਟ ਕਰਦੇ ਹਾਂ। ਅਸੀਂ ਇਹ ਕਹਿੰਦੇ ਜਿਹੜੇ ਕਿਸਾਨ ਆ, ਕਿਸਾਨਾਂ ਦਾ ਜਿਹੜਾ ਵੀ ਮੁੱਦਾ ਆ, ਡਟ ਕੇ ਸਪੋਰਟ ਕਰੀ ਜਾਓ, ਪਿੱਛੇ ਨਹੀਂ ਹਟਣਾ। ਜਿਹੜੇ ਨੌਜਵਾਨ ਪਿੰਡਾਂ 'ਚ ਬੈਠੇ ਆ, ਜਿਹੜੇ ਨਹੀਂ ਗਏ ਮੁਜ਼ਾਹਰੇ ਤੇ, ਉੱਥੇ ਧਰਨੇ ਤੇ ਅਦਾਲਤ ਤੇ ਨਹੀਂ ਗਏ, ਉਹ ਜਾ ਕੇ ਦਿੱਲੀ ਜਾਓ, ਆਪਣੀਆਂ ਵਾਰੀ-ਵਾਰੀ ਪਿੰਡਾਂ 'ਚੋਂ ਹਾਜ਼ਰੀਆਂ ਲਵਾਓ ਜਾ ਕੇ। ਇੱਕ ਚਲ ਗਿਆ ਜਥਾ, ਦੂਜਾ ਆ ਗਿਆ, ਦੂਜਾ ਚਲ ਗਿਆ, ਇੱਕ ਆ ਗਿਆ। ਵਾਰੀ-ਵਾਰੀ ਇਹ ਜ਼ੋਰ ਜਿਹੜਾ ਆ ਵੀ ਚੜ੍ਹਦੀ ਕਲਾ ਰਵੇ। ਇਹ ਨਾ ਭਈ ਉੱਥੇ ਵੀ ਸਾਰੇ ਪਿੰਡ ਆਉਣ ਲੱਗ ਪੈਣ ਤੇ ਜ਼ੋਰ ਵੀ ਜਿਹੜਾ ਉੱਥੇ ਜਿਹੜਾ ਧਰਨਾ ਲੱਗਾ ਆ ਉਹ ਵੀ ਕਮਜ਼ੋਰ ਹੋਵੇ। ਤੁਸੀਂ ਵਾਰੀ-ਵਾਰੀ ਲਾਓ, ਦੋ ਦੋ ਹਫ਼ਤੇ, ਇੱਕ ਇੱਕ ਹਫ਼ਤੇ। ਸਹੂਲਤਾਂ ਦੀ ਲੋੜ ਆ, ਕੰਟੈਕਟ ਕਰੋ ਖਾਲਸਾ ਟੀਮ ਨੂੰ। ਪਰ ਜੇ ਕੋਈ ਸ਼ਰਾਰਤ ਕਰਦਾ ਵਿੱਚ, ਤੁਸੀਂ ਉਹਨੂੰ ਖਿੱਚੋ। ਸ਼ਰਾਰਤ ਕਰਨ ਵਾਲੇ ਬਹੁਤ ਵਿੱਚ ਪਾਏ ਗਏ ਆ। ਜਿਹੜੇ ਪਿੰਡ ਚੋਂ ਆਏ, ਤੁਹਾਨੂੰ ਪਤਾ ਧਰਨਾ ਕੌਣ ਆਇਆ। ਜੇ ਕੋਈ ਬੇਗਾਨਾ ਕੋਈ ਆ ਕੇ ਐਵੇਂ ਤੁਹਾਨੂੰ ਕੋਈ ਕੁਐਸਚਨ ਪੁੱਛਦਾ ਜਾਂ ਤੁਹਾਡੇ ਨਾਲ ਬਹਿ ਕੁਝ ਕਰਨਾ ਚਾਹੁੰਦੇ ਆ ਕੋਈ ਗੱਲਬਾਤ, ਮਾੜਾ ਜਿਹਾ ਸੋਚੋ ਵੀ ਉਹ ਕੌਣ ਹੋ ਸਕਦਾ। ਲੰਗਰ ਜਿਹੜੇ ਆ, ਲੰਗਰ ਬਚਾਓ, ਲੰਗਰ ਤੇ ਪ੍ਰੋਟੈਕਸ਼ਨ ਦੇਵੋ। ਜਿੱਥੇ ਲੰਗਰ ਚੱਲਦੇ ਉੱਥੇ ਕੋਈ ਲੰਗਰ 'ਚ ਕੋਈ ਚੀਜ਼ ਨਾ ਕੋਈ ਪਾਵੇ ਆ ਕੇ। ਸਾਰੀ ਚੀਜ਼ ਦਾ ਖਿਆਲ ਰੱਖੋ, ਸਾਵਧਾਨ ਰਹਿਣਾ ਪੈਣਾ। ਸੋ ਸਾਡੀ ਭਈ ਇਹੀ ਸਾਡੀ ਬੇਨਤੀ ਆ, ਡਟ ਕੇ ਸੇਵਾ ਕਰੋ। ਜਿਹੜੀ ਸਾਡੀ ਇੰਡੀਆ ਦੀ ਟੀਮ ਆ, ਉਹਨੂੰ ਪਿਆਰ ਦਿਖਾ ਲਓ। ਜਿਹੜੀ ਸਾਡੀ ਬਾਹਰ ਵੀ ਬੈਠੇ ਇੱਥੇ ਟੀਮਾਂ ਵੋਲੰਟੀਅਰਸ ਆ, ਉਹਨੂੰ ਦੱਸੋ ਬਈ ਤੂੰ ਸਾਡੇ ਨਾਲ ਆ। ਜਿਹੜਾ ਸਾਡੇ ਖਿਲਾਫ ਬੋਲਦਾ, ਉਹਨੂੰ ਡਟ ਕੇ ਜਵਾਬ ਦੇਵੋ। ਸਾਡੀ ਕੋਈ ਲੁਕੋਵੇ ਦੀ ਚੀਜ਼ ਨਹੀਂ, ਨਾ ਪੈਸੇ ਦੀ, ਨਾ ਕੁਛ ਹੋਰ। ਮੈਂ ਉਹੀ ਮੁੜ ਕੇ ਕਹਿਣਾ, ਜਿਹੜਾ ਭਾਈ ਸਰਕਾਰ ਦੇ ਵਿੱਚ 50% MP ਹੋਣ, ਜਿਹੜੇ ਕ੍ਰਿਮੀਨਲ ਰੈਕੋਰਡ ਹੋਣ, ਉਹ ਕਿੱਦਾਂ ਦੇ ਬੰਦੇ ਹੋਊਗੇ। ਪਰ ਜਿਹੜੇ ਬਿਲੀਅਨੇਅਰ ਬੰਦੇ ਮੀਡੀਆ ਕੰਟਰੋਲ ਕਰ ਰਿਹਾ ਇੰਡੀਆ ਵਿੱਚ, ਕਿੰਨੇ ਮੀਡੀਆ ਕਰ ਰਿਹਾ, ਕਿੰਨੇ ਬਿਲੀਅਨ ਬਣੇ ਜਿਹੜੇ ਪੈਸੇ ਬਾਹਰ ਰੱਖੇ ਹੋਏ ਇੰਡੀਆ ਤੋਂ ਲੁਕੋ ਕੇ ਪੋਲੀਟੀਸ਼ੀਅਨਾਂ ਨੇ, ਉਹਦੀ ਕੋਈ ਗੱਲ ਨਹੀਂ ਕਰਦੇ। ਜਿਹੜੇ ਦੇਸ਼ ਨੂੰ ਲੁੱਟ ਰਹੇ ਆ, ਉਹਦਾ ਸਾਥ ਦੇ ਰਹੇ ਆ। ਜਿਹੜੇ ਦੇਸ਼ ਦੇ ਕਿਸਾਨਾਂ ਨੂੰ ਤੇ ਗਰੀਬਾਂ ਨੂੰ ਲੰਗਰ ਛਕਾ ਰਹੇ ਆ, ਉਹਨੂੰ ਅੱਤਵਾਦੀ ਕਹਿ ਰਹੇ ਆ। ਇਹ ਚਾਲ ਚੱਲ ਰਹੀ ਆ। ਸੋ ਸਾਡੇ ਵੱਲੋਂ ਤਾਂ ਚੜ੍ਹਦੀ ਕਲਾ ਪ੍ਰੋਗਰਾਮ ਚੱਲੀ ਜਾਣੇ ਆ ਤੇ ਅਸੀਂ ਬਹੁਤ ਧੰਨਵਾਦ ਆ ਅਮਰਪ੍ਰੀਤ ਸਿੰਘ ਹੁਣੀ ਤੇ ਬਾਕੀ ਟੀਮ ਜਿਹੜੀ ਆਲੇ ਦੁਆਲੇ ਉਹਨਾਂ ਦੀ ਆ। ਫਿਕਰ ਨਾ ਕਰੋ, ਤੁਹਾਨੂੰ ਅਸੀਂ ਸਾਰੇ ਖੜੇ ਆ। ਚੜ੍ਹਦੀ ਕਲਾ ਸੇਵਾ ਕਰ ਰਹੇ ਤੁਸੀਂ, ਇੱਕ ਐਗਜ਼ਾਮਪਲ ਬਣਾ ਰਹੇ ਆ, ਚੜ੍ਹਦੀ ਕਲਾ ਰਵੋ। ਤੇ ਉਹੀ ਕਹਿੰਦੇ ਪਈ ਜਦ ਹਰ ਮੈਦਾਨ ਫਤਿਹ। ਸੋ ਆਪਣਾ ਖਿਆਲ ਰੱਖਿਓ ਤੇ ਤੁਹਾਨੂੰ ਅਸੀਂ ਮੁੜ ਕੇ ਫੇਰ ਲਾਈਵ ਕਰਾਂਗੇ ਇੱਕ ਦੋ ਦਿਨ ਦੇ ਵਿੱਚ, ਜਾਂ ਹੁਣ ਜਾ ਰਹੇ ਇੱਧਰ ਨੂੰ ਸੇਵਾ 'ਚ, ਸ਼ਾਇਦ ਆਪਣੇ ਇੰਸਟਾਗ੍ਰਾਮ ਤੇ Khalsa Aid ਤੇ ਅਸੀਂ ਲਾਈਵ ਕਰਦੇ ਜਾ ਕੇ, ਪਰ ਹਾਲੇ ਤੱਕ ਪਤਾ ਨਹੀਂ। ਪਰ ਸਾਡਾ ਇੱਥੇ ਵੀ ਗੁਰਦੁਆਰਾ ਗੁਰੂ ਨਾਨਕ ਦਰਬਾਰ ਗ੍ਰੇਵਜ਼ੈਂਡ ਤੇ ਉਹਦੀ ਸੰਗਤ ਦਾ ਬਹੁਤ ਧੰਨਵਾਦ, ਉਹ ਸਪੋਰਟ ਕਰ ਰਹੇ ਆ ਇੱਥੇ ਡਰਾਈਵਰਸ ਨੂੰ Khalsa Aid ਨਾਲ ਰਲ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿ ਸਕਦੇ ਹਾਂ ਕਿ Ravi Singh ਸੱਚਮੁੱਚ ਹੀ ਮਨੁੱਖਤਾ ਦਾ ਸੱਚਾ ਦਰਦੀ ਹੈ, ਜੋ ਗੁਰੂ ਬਾਬੇ ਦੇ ਮਾਨਵਤਾ ਦੇ ਸੰਕਲਪ ਨੂੰ ਪੂਰੀ ਦੁਨੀਆ ਦੀ ਸੇਵਾ ਦੇ ਹਿੱਤ 'ਚ ਨਿਸ਼ਕਾਮਤਾ ਨਾਲ ਵਰਤ ਰਿਹਾ ਹੈ। ਸੱਚਮੁੱਚ ਹੀ Ravi Singh ਸਰਬੱਤ ਦੇ ਭਲੇ ਲਈ ਕੰਮ ਕਰ ਰਿਹਾ ਹੈ। On Air ਤੋਂ ਕਮਲਜੀਤ ਸਿੱਧੂ ਦੀ ਖਾਸ ਪੇਸ਼ਕਸ਼।